ਪਤਾਲਿਆਂ ਦੇ ਤਾਂ ਨਿਉਟੀਆਂ ਦੀ ਓਟ ਵਿਆਸਰੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਮਾਤਾ ਬਲਬੀਰ ਕੌਰ ਦੀਆਂ ਨਾਲ ਜੁੜੀ ਇਸ ਸ਼ੋਕ ਸਮਾਗਮ ਦੇ ਵਿੱਚ ਸਭੂ ਸਾਧ ਸੰਗਤ ਜੀਓ ਫਤਿਹ ਸਾਂਝੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਦ ਪੁਰਾਨ ਗੁਰੂ ਸਾਹਿਬਾਨ ਸਾਰਕਟ ਦੇ ਪਹਿਲਾ ਸੁਖ ਨਿਰੋਗੀ ਕਾਇਆ ਮਨ ਦਾ ਨਿਰੋਗ ਹੋਣਾ ਚਾਹੀਦਾ ਨਹੀਂ ਤੇ ਕ세 ਸੁਖ ਦਾ ਕੋਈ ਕੰਮ ਨਹੀਂ ਆਉਂਦਾ ਪਹਿਲਾ ਸੁਖ ਨਿਰੋਗੀ ਕਾਇਆ ਦੂਸਰਾ ਸੁਖ ਘਰ ਮੇ ਮਾਇਆ ਤੀਸਰਾ ਸੁਖ ਸੁਲਕਸ਼ਨਾ ਨਾਰੀ ਚੌਥਾ ਸੁਖ ਉਤਤਕ ਆਗਿਆਕਾਰੀ ਪੰਜਵਾਂ ਸੁਖ ਰਾਜ ਮੈਂ ਪਾਸਾ ਛੇਵਾਂ ਸੁਖ ਰਾਜ ਘਰ ਵਾਸਾ ਸਤਵਾਂ ਸੋਖ ਬ੍ਰह्म ਦੀ ਆਸ ਪਰਿਵਾਰ ਬੁਨਿਆਦ ਦਾ ਸਮਾਜ ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਰੀ ਗੁਰੂ ਸਾਹਿਬ ਲਿਖਦੇ ਹੈ ਕਿ ਭਾਵੇਂ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ ਹੋਵੇ ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧਮਾਨ ਪਰਿਵਾਰ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਦ ਸੰਗਤ ਦੀ ਲੇਕਿਨ ਮਾਨਵੀਏ ਘਰਾਂ ਦੀ ਖੁਸ਼ਬੂ ਮੱਖੀ ਘਰਾਂ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਆਧਿਕ ਕਾਇਨਾਤ ਤੱਕ ਰਹਿੰਦੀ ਹੈ ਕੋਇਲ ਪੂਖ ਨਾਲ ਪੇੜ ਥੜ ਨਾਲ ਖੇਤ ਪੂਖ ਨਾਲ ਬੰਦਾ ਆਪ ਦੇ ਕਰਮ ਤੇ ਕਰਮ ਕਿਸੇ ਦਾ ਮਹਤਾਜ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ ਕੋਈ ਜਨਮ ਬਾਣ ਨਹੀਂ ਕਮਨ ਦਾ ਫੋਕ ਕਿਚੜ ਚੁਗਦਾ ਲੇਕਿਨ ਆਪਣੇ ਗੁਨਾ ਖਾਤਰ ਪ੍ਰਮਾਤਮਾ ਸ਼੍ਰੀ ਖਰੀਦ ਅਸੀਸ ਦੇ ਉਤੇ ਚੜਦਾ ਆ ਮਾ ਜਨਮ ਦਾ ਇਨਸਾਨ ਕਰਮ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹ ਨਫੇ ਨੁਕਸਾਨ ਦੀ ਗੱਲ ਆਉਂਦੀ ਮਹਾਤਮਾਨ ਸਾਹਿਬ ਬਾਰੇ ਇੱਕ ਗੱਲ ਕਹਿਣੀ ਔਰ ਗੁਰਮਾ ਦਾ ਹੀ ਕਿਹਾ ਬਾਝ ਨਾ ਦੀ ਪਕੜੀਏ ਸਿਰ ਦੀ ਜੀਏ ਮਾਨਾ ਛੋੜੀਏ ਇਹੀ ਤਾਂ ਤਮਾਮ ਸਾਹਿਬ ਜਿੱਥੇ ਖੜ ਗਿਆ ਅੰਦਰ ਦਾ ਪੈਰ ਲੱਗ ਗਿਆ ਸਮਝ ਨਫਾ ਨੁਕਸਾਨ ਨਾ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਨਿਸਟਰੀ ਆਉ ਫਿਰ ਇਹ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਵਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਨਿਸਟਰ ਆ ਉਹ ਨਸ਼ਾ ਵਿਕਦਾ ਤਾਂ ਵਿਕਦਾ ਹੋ ਆ ਲੈ ਜੱਟ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੋ ਠੋਕ ਕੇ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਨਾ ਪੁਰਾਣੀ ਕਹਾਣੀਆਂ ਬਾਬੇ ਫਰੀਦ ਦੀ ਬਾਬਾ ਫਰੀਦ ਤੁਤ ਲੈਣ ਗਿਆ ਥੋੜੀ ਜਿਹੀ ਥੋੜੀ ਸੀ 17-18 ਸਾਲ ਦਾ ਆਣਾ ਦਿੱਤਾ ਕਹਿੰਦਾ ਕਿ ਬੀਬੀ ਆਨੇ ਦਦੋ ਉਹਨੇ ਇੰਨਾ ਖਾਧਾ ਹੋਰ ਲੋਕੀ ਆਏ ਐਨਾ ਖਾਧਾ ਕਿ ਨੌਜਵਾਨ ਆਇਆ ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਸਾਰਾ ਮਾਰਿਆ ਖਾੜ ਦੇ ਬਾਬਾ ਫਰੀਦ ਬੈਠਾ ਸੀ ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ ਨਾ ਇਹਨੇ ਕੁਝ ਕਿਹਾ ਨਾ ਕੁਝ ਸੁਣਿਆ ਤੇ ਸਾਰੇ ਦਾ ਸਾਰਾ ਭੀਲਾ ਹੀ ਡੋਲਤਾ ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਮਿੰਟੀਆਂ ਨਹੀਂ ਹੁੰਦੀ ਨਾ ਨਫਾ ਨੁਕਸਾਨ ਦੇਖਿਆ ਤੇ ਮਾਨ ਨੇ ਨਾ ਗਿਣਤੀਆਂ ਮਿੰਟੀਆਂ ਕੀਤੀਆਂ ਕਰਤਾਰ ਖੜਾ ਇੱਕ ਲੋਕਾਂ ਦਾ ਇੱਕ ਝੂਕਾਂ ਦਾ ਇੱਕ ਮਹਿਲਾ ਦਾ ਇੱਕ ਢੋਕਾਂ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਹੈ ਝੂਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚੱਲਦਾ ਤਮਾਨ ਸਾਹਿਬ ਅੱਜ ਵੀ ਚਤਾਰ ਲੈ ਕੇ ਖੜੋਤਾ ਹੈ ਮਿੱਤਰ ਪਿਆਰਿਓ ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਤਕੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਹੈ ਭਾਈ ਡੀਐਸਪੀ ਹੈ ਨਾ ਪੰਗਾ ਲਓ ਪਟਾਊ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਥੋਪ ਪ੍ਰੋਸ਼ਾ ਕਰਦੇ ਆ ਫੇਰ ਸਵੇਰ ਉਹ ਪ੍ਰੋਸ਼ਾ ਹੀ ਪੰਜਾਬ ਦੀ ਰਾਜਨੀਤੀ ਨੂੰ ਸ਼ਾਰੂ ਕਰ ਇਹਨਾਂ ਚੌਕਾਂ ਤੋਂ ਪੰਜਾਬ ਨੂੰ ਮਾਰੂਗਾ ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ ਕੋਈ ਸਜੀ ਬਾਹ ਹੈ ਕੋਈ ਧੜਕਦਾ ਦਿਲ ਹੈ ਤੇ ਸਰਜੀਤ ਸਿੰਘ ਤਮਾਨ ਤੇ ਦਾ ਪੁੱਤਰ ਜਸਵਿੰਦਰ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਉਸਾਰੀ ਦੀ ਲੜਾਈ ਰਾਜਨੀਤੀ ਜਿੱਥੇ ਧੰਦਾ ਬਣ ਗਈ ਸਿਆਸਤ ਜਿੱਥੇ ਸੱਤਾਂ ਲਈ ਰਹਿ ਗਈ ਉਥੇ ਇਸ ਬੰਦੇ ਨੇ ਸਿਆਸਤ ਧੰਮ ਲਈ ਕੀਤੀ ਹੈ ਲੋਕ ਸੇਵਾ ਲਈ ਕੀਤੀ ਹੈ ਬੜਾ ਫਰਕ ਹੈ ਜ਼ਮੀਰ ਅਸਮਾਨ ਦਾ ਪ੍ਰੋਫੈਸ਼ਨ ਤੇ ਮਿਸ਼ਨ ਦਾ ਬੜਾ ਫਰਕ ਹੈ ਇਸੇ ਕਰਕੇ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣਾ ਲੇ। ਲੇਕਿਨ اخلاق ਹੈ ਨਹੀਂ, ਜ਼ਮੀਰ ਹੈ ਨਹੀਂ, ਜਾਗਦੇ ਜ਼ਮੀਰ ਹੈ ਨਹੀਂ। ਫਿਕਰ ਕਰੋ। ਇਸ ਕਰਕੇ ਮੈਂ ਕਹਿਣਾ ਕਿ ਸੱਚ ਦਾ ਸਾਥ ਦਿਓ। ਔਰ ਇਹ ਠਾਠਾ ਮਾਰਦਾ ਘੱਟ ਇੱਥੇ ਕੋਈ ਪਾਰਟੀ ਕੁੱਤੀ ਵਾਲੀ ਗੱਲ ਨਹੀਂ ਹੈ। ਇੱਥੇ ਤਾਂ ਪੰਜਾਬ ਦੇ ਦੋ ਧੜਿਆਂ ਦੀ ਗੱਲ ਹੈ। ਇੱਕ ਪੰਜਾਬ ਦੇ ਨਾਲ ਦੂਜਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਪਾਵਾ। ਤੇ ਮੈਂ ਵਧਾਈ ਦਿੰਦਾ ਅੰਨੇ ਲੋਕ ਬੜੇ ਹੱਥ ਸੇ ਬਾਦ ਮੈਂ ਇਸ ਸ਼ੋਕ ਸਮਾਗਮ ਦੇ ਵਿੱਚ ਕਿੰਨੇ ਲੋਕ ਨੇ ਮੈਨੂੰ ਇਹ ਨਹੀਂ ਜੀ ਪਤਾ ਕਿ ਜੇ ਸੁਵਿੰਦਰ ਦੀ ਸੈਕਿੰਗਾਂ ਮੰਮੀ ਜੀ ਮੰਮੀ ਜੀ ਅਥਰੂ ਜ਼ਿਆਦਾ ਤਮਾਨ ਸਾਹਿਬ ਤੋਂ ਉਹਦੇ ਬੰਦੇ ਸਨ ਮਾਂ ਦਾ ਦਰਜਾ ਕੋਈ ਲੈ ਸਕੇ ਤੁ ਗੁਰੂ ਜੀ ਪੁੱਛਿਆ ਕਿਸੇ ਤੋਂ ਕਿ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਬੰਗਾ ਹੈ ਗਉ ਹੈ ਕੌਣ ਪਵਿੱਤਰ ਹੈ ਉਹ ਕਹਿੰਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਵੀ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸਹ ਵਿਸ਼ਾਵਾਂ ਦਾ ਰਾਜਾ ਬਣ ਤੂੰ ਉਹਨੇ ਦਾਅਵਾ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ 'ਚ ਪੈਰ ਫਸ ਗਿਆ ਥਾਰ ਦੇ ਨੇ ਥੱਲੇ ਡਿੱਗਿਆ ਤੇ ਮਾਂ ਦੇ ਦਿਲ 'ਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਸੱਚਤ ਨਹੀਂ ਬਚੇ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚਮਤਕਾਰ ਇਹਨਾਂ ਸੰਸਕਾਰਾਂ ਦੇ ਨਹੀਂ ਇਹ ਸੰਸਕਾਰ ਬੀਬੀ ਬਲਬੀਰ ਕੌਰ ਤੋਂ ਹੀ ਆਏ ਉਹੀ ਪ੍ਰਿਆਸ ਹੈ ਆਧਿਕਤ ਸ ਮਾਵਾ ਕਿੰਨੀਆਂ ਪਾਰਟੀਆਂ ਚ ਫਿਰਦੀਆਂ ਨੇ ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਇਹ ਸਭ ਪਾਸੇ ਦਿਖਦਾ ਹੈ ਇਹਨੂੰ ਪ੍ਰਮਾਣ ਦੇਣ ਦੀ ਕੋਈ ਜ਼ਰੂਰਤ ਨਹੀਂ ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਈ ਜਦੋਂ ক্রিকেট ਖੇਡੀ ਹੋਰ ਗੇਮਾਂ ਕਿਡੀਆਂ ਹੋਰ ਸਾਰਾ ਕੁਝ ਖੇਡਿਆ ਮੋਢਿਆਂ ਦਾ ਜੋਰ ਸੀ ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜੋਰ ਚਾਹੀਦਾ ਹੈ ਪਾਰਟੀਆਂ ਦਾ ਜੋਰ ਚਾਹੀਦਾ ਇਹ ਲੜਾਈ ਫਰਕ ਹੈ ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ 0 ਬਣਾਉਂਦੇ ਸਮਝਿਆ ਨਹੀਂ ਇੱਥੇ ਤੇ ਬਹੁਤ ਕੁਝ 10% ਸੇਵਾ ਹੈ ਤੇ 90% ਬੇਵਫਾਈ ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਮ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ ਤਮਾਮ ਸਾਹਿਬ ਵਰਗੇ ਸੱਚੇ ਲੋਕਾਂ ਦੀ ਕਿਸਾਨ ਵਾਲੇ ਲੋਕਾਂ ਦੀ ਵਿਸ਼ਵਾਸ ਪਾਤਰ ਲੋਕਾਂ ਦੀ ਲੋੜ ਹੈ ਮੈਂ ਤੁਹਾਨੂੰ ਸਮਾਂ ਤੋਂ ਜ਼ਿਆਦਾ ਲੈ ਗਿਆ ਲੇਕਿਨ ਗੱਲ ਘਣੀ ਹੈ ਗੱਲ 24 ਕੈਰੈਕਟਰ ਨਮਸਕਾਰ ਕੇ ਪਰਮਾਤਮਾ ਇਸ ਪਰਿਵਾਰ ਨੂੰ طاقت ਬਖਸ਼ੇ ਕਿ ਬੀਬੀ ਬਲਬੀਰ ਕੌਰ ਦੇ ਅਸਾਂ ਹੈ ਉਹ ਕਿ ਉਹ ਜਿਹੜੇ ਸੇਸੇ ਤੇ ਇਹਨਾਂ ਦੇ ਖਨੇੜੀਆਂ ਨੂੰ ਬਲ ਬਖਸ਼ੇ ਔਰ ਕਿਰਦਾਰ ਪੱਖੇ ਸੱਚ ਦੇ ਤੁਰੰਦੀ طاقت ਬਖਸ਼ੇ ਨਮਨ ਕਰਦਾ ਮੈਂ ਇਹ ਸ਼ਾਸ ਨਾਲ ਕਿ ਬੀਬੀ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇ ਸੱਚੇ ਮਾਰਗ ਚੱਲਿਆਂ ਉਸਤ ਕਰੇ ਜਹਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ